ਗਾਇਕ ਆਰਨੇਤ ਪਿੰਡ ਧਨਪੁਰਾ ਵਾਲੇ ਦੀ ਗਰੀਬ ਕੁੜੀ ਦਾ ਘਰ ਬਣਾ ਕੇ ਸਾਰਾ ਫਰਨੀਚਰ ਦਾ ਸਮਾਨ ਵੀ ਖੁਦ ਘਰੇ ਛੱਡ ਕੇ ਆਇਆ। ਇਸ ਕੁੜੀ ਦਾ ਨਾਮ ਮੀਰਾ ਹੈ, ਜਿਸ ਦੇ ਮੂੰਹੋਂ ਬੋਲ ਨਿਕਲੇ ਸੀ ਕਿ ਆਰਨੇਤ ਵੱਡਾ ਹੋ ਕੇ ਵੱਡਾ ਕਲਾਕਾਰ ਬਣੂਗਾ ਅਤੇ ਵੱਡੀਆਂ ਗੱਡੀਆਂ ਦੇ ਵਿੱਚ ਘੁੰਮੂਗਾ। ਕੁੜੀ ਦੇ ਬੋਲ ਸੱਚ ਹੋਏ। ਹੁਣ ਜਦੋਂ ਵੀ ਆਰਨੇਤ ਗੱਡੀ ਲੈ ਕੇ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਇਸ ਮੀਰਾ, ਇਸ ਕੁੜੀ ਨੂੰ ਉਸ ਗੱਡੀ ਦੇ ਵਿੱਚ ਬਿਠਾਉਂਦਾ ਹੈ ਤੇ ਹਜ਼ਾਰਾਂ ਰੁਪਏ ਦਾ ਸ਼ਗਨ ਵੀ ਦਿੰਦਾ ਹੈ। ਤੁਹਾਨੂੰ ਇਹ ਆਰਨੇਤ ਦਾ ਕੰਮ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ।